ਮਾਤਾ, ਕੀ ਹਾਲ ਨੇ? ਰੋਣਾ ਨਹੀਂ। ਮਾਤਾ, ਤੈਨੂੰ ਏਡਜ਼ ਕਿਵੇਂ ਹੋ ਗਈ? ਹੁਣ ਜਦੋਂ ਇੱਥੇ ਆਏ, ਹਾਰਟ ਦੇ ਟਰਬਲ ਚੱਲਦੇ, ਪੇਨ ਬਹੁਤ ਜ਼ਿਆਦਾ ਹੁੰਦੀ ਸੀ। ਚੈੱਕਅਪ ਕਰਾਇਆ, ਪਹਿਲਾਂ ਤਾਂ ਟੈਸਟ ਕਰਾਏ, ਪਤਾ ਲੱਗਿਆ ਮਾਤਾ HIV positive ਆ ਵਿਚਾਰੀ। ਪਤਾ ਨਹੀਂ ਕਿੱਥੋਂ ਇਹ ਬਿਮਾਰੀ ਲੱਗ ਗਈ, ਏਡਜ਼ ਹੋ ਗਈ ਮਾਤਾ ਨੂੰ। ਹਾਰਟ ਦੇ ਟੈਸਟ ਕਰਾਏ ਤਾਂ ਡਾਕਟਰ ਕਹਿੰਦੇ 100% ਬਲੋਕੇਜ ਆ 3 ਨਸਾਂ ਦੇ ਵਿੱਚ ਔਰ ਇਹਨਾਂ ਦੀ ਹਾਰਟ ਬਾਈਪਾਸ ਸਰਜਰੀ ਕਰਨੀ ਪੈਣੀ। 4 ਲੱਖ ਰੁਪਈਆ ਹੋਰ ਚਾਹੀਦਾ, ਫਿਰ ਇਹਦੀ ਸਰਜਰੀ ਹੋਊਗੀ। ਇਹ ਮਾਂ ਦੀ ਅਸੀਂ ਸਰਜਰੀ ਕਰਾ ਦਈਏ ਵਿਚਾਰੀ ਦੀ, ਕਿਉਂਕਿ ਇਲਾਜ ਦੀ ਕੋਈ ਥੋੜ੍ਹੀ ਬਹੁਤੀ ਵੀ ਸੇਵਾ ਕਰ ਦੇਵੇ, ਥੋੜ੍ਹੇ ਥੋੜ੍ਹੇ ਨਾਲ ਸਮੁੰਦਰ ਭਰ ਜਾਂਦਾ ਤੇ ਮਾਂ ਦੀ ਸਰਜਰੀ ਹੋ ਜਾਵੇ, ਇਹਦੀ ਜਾਨ ਬਚ ਜਾਵੇ ਵਿਚਾਰੀ ਦੀ। ਹੁਣ ਡਾਕਟਰ ਕਹਿੰਦੇ ਤੇਰੀ ਬਾਈਪਾਸ ਸਰਜਰੀ ਹੋਣੀ ਹੈ ਮਾਤਾ, 4 ਲੱਖ ਰੁਪਈਆ ਮੰਗਦੇ ਆ ਉਹ।
ਮੈਂ ਕੁਛ ਨਹੀਂ ਕਰਾਉਣਾ ਬਾਈ ਜੀ, ਮੈਂ ਤਾਂ ਕਹਿੰਦਾ ਰੱਬ ਮੈਨੂੰ ਮੌਤ ਦੇ ਦੇਵੇ।
ਮਾਂ, ਤੇਰੇ ਕੋਈ ਭੈਣ ਭਰਾ ਨਹੀਂ ਹੈਗੇ?
ਕੋਈ ਨਹੀਂ ਹੈਗਾ ਮੇਰਾ।
ਮੈਂ ਕੋਈ ਤਾਂ ਹੋਊਗਾ ਹੀ, ਦੱਸ ਤਾਂ ਸਹੀ ਮਾੜਾ ਮੋਟਾ।
ਨਾ, ਮੇਰਾ ਕੋਈ ਨਹੀਂ।
ਤੇਰੇ ਪੇਕਿਆਂ ਤੋਂ, ਤੇਰੇ ਸਹੁਰਿਆਂ ਤੋਂ, ਤੇਰੇ ਕੋਈ ਮਾਮੇ ਮਾਸੀਆਂ, ਭੂਆ, ਚਾਚੇ ਤਾਏ ਦੇ ਮੁੰਡੇ?
ਕੋਈ ਨਹੀਂ ਹੈਗਾ ਜੀ ਮੇਰਾ ਤਾਂ ਸਾਰੇ ਮਰ ਗਏ, ਜਿੱਦਣ ਦਾ ਉਹ ਮਰ ਕੇ, ਘਰ ਵਾਲਾ ਮਰ ਕੇ, ਸਾਰੇ ਮਰ ਗਏ ਮੇਰੇ ਤਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਂ, ਕੀ ਬੋਲੀਏ, ਕੀ ਸ਼ਬਦਾਂ 'ਚ ਬਿਆਨ ਕਰੀਏ ਇਹਨਾਂ ਮਾਵਾਂ ਦੀਆਂ ਦੁੱਖਾਂ ਤਕਲੀਫਾਂ ਨੂੰ। ਸਾਡੇ ਕੋਲੇ 23/9/25 ਨੂੰ ਆਏ ਨੇ ਮਾਤਾ ਸਵਰਨ ਕੌਰ, ਵਾਈਫ ਆਫ ਪਰਮਜੀਤ ਸਿੰਘ। ਸਾਡੇ ਕੋਲ ਜਗਦੀਪ ਵੀਰਾ ਛੱਡ ਕੇ ਗਿਆ ਪਟਿਆਲੇ ਤੇ ਮਾਤਾ ਕਮਰੇ 'ਚ ਰਹਿੰਦੀ ਸੀ ਕਿਰਾਏ ਤੇ। ਹੁਣ ਕਿਰਾਇਆ ਵੀ ਨਹੀਂ ਸੀ ਦੇ ਹੁੰਦਾ, ਨਾ ਕੋਈ ਸਾਂਭਣ ਵਾਲਾ ਸੀ, ਹਾਲਤ ਬਹੁਤ ਖਰਾਬ ਹੋ ਗਈ ਸੀ। ਇੱਥੇ ਸਾਡੇ ਕੋਲੇ ਛੱਡ ਕੇ, ਪਹਿਲਾਂ ਅੱਜ ਤੋਂ ਸਾਲ ਕੁ ਪਹਿਲਾਂ ਵੀ ਆਈ ਸੀ ਮਾਤਾ, ਉਦੋਂ ਹੱਡ ਪੈਰ ਚੱਲਦੇ ਸੀ। ਉਦੋਂ ਮਾਤਾ ਇੱਥੇ ਰਹੀ ਨਹੀਂ ਸੀ, ਕਹਿੰਦੀ ਮੈਂ ਜਾਣਾ, ਵਾਪਸ ਚਲੇ ਗਈ ਸੀ। ਔਰ ਹੁਣ ਜਦੋਂ ਇੱਥੇ ਆਏ, ਹਾਰਟ ਦੇ ਟਰਬਲ ਚੱਲਦੇ, ਪੇਨ ਬਹੁਤ ਜ਼ਿਆਦਾ ਹੁੰਦੀ ਸੀ। ਚੈੱਕਅਪ ਕਰਾਇਆ, ਪਹਿਲਾਂ ਤਾਂ ਟੈਸਟ ਕਰਾਏ, ਪਤਾ ਲੱਗਿਆ ਮਾਤਾ HIV positive ਆ ਵਿਚਾਰੀ। ਪਤਾ ਨਹੀਂ ਕਿੱਥੋਂ ਇਹ ਬਿਮਾਰੀ ਲੱਗ ਗਈ, ਏਡਜ਼ ਹੋ ਗਈ ਮਾਤਾ ਨੂੰ। ਫਿਰ ਉਸ ਤੋਂ ਬਾਅਦ ਜਦੋਂ ਹਾਰਟ ਦੇ ਟੈਸਟ ਕਰਾਏ ਤਾਂ ਡਾਕਟਰ ਕਹਿੰਦੇ 100% ਬਲੋਕੇਜ ਆ 3 ਨਸਾਂ ਦੇ ਵਿੱਚ ਔਰ ਇਹਨਾਂ ਦੀ ਹਾਰਟ ਬਾਈਪਾਸ ਸਰਜਰੀ ਕਰਨੀ ਪੈਣੀ। ਔਰ DMC ਦਾਖਲ ਰੱਖਿਆ, ਪਹਿਲਾਂ ਐਂਜੀਓਗ੍ਰਾਫੀ ਕੀਤੀ, ਮੰਨ ਲਓ 70-80 ਹਜ਼ਾਰ ਰੁਪਈਆ ਉਦੋਂ ਲੱਗ ਗਿਆ, ਫਿਰ ਲੱਖ ਸਵਾ ਲੱਖ ਰੁਪਈਆ ਫੇਰ ਲੱਗ ਗਿਆ। ਹੁਣ ਡਾਕਟਰ ਕਹਿੰਦੇ 4 ਲੱਖ ਰੁਪਈਆ ਹੋਰ ਚਾਹੀਦਾ, ਫਿਰ ਇਹਦੀ ਸਰਜਰੀ ਹੋਊਗੀ। ਪੂਰਾ ਹਾਰਟ ਖੋਲ੍ਹ ਕੇ ਵੱਡੀ ਸਰਜਰੀ ਜਿਹੜੀ ਹੁੰਦੀ ਹਾਰਟ ਬਾਈਪਾਸ ਸਰਜਰੀ, ਉਹ ਕਰਨੀ ਪੈਣੀ ਹੈ। 3 ਨਸਾਂ ਬਲੌਕ ਇਹਨਾਂ ਦੀਆਂ, 3 ਨਸਾਂ ਬਲੌਕ ਨੇ 100%।
ਤੇ ਹੁਣ ਅਸੀਂ ਉੱਥੋਂ ਤਾਂ ਛੁੱਟੀ ਕਰਾ ਲਈ ਸੀ ਫਿਲਹਾਲ, ਕਿਉਂਕਿ 4 ਲੱਖ ਰੁਪਈਆ ਡਾਕਟਰਾਂ ਨੇ ਮੰਗਿਆ ਸੀਗਾ। ਪਰ ਅੱਜ ਫਿਰ ਅਸੀਂ ਹੋਰ ਡਾਕਟਰਾਂ ਨੂੰ ਵੀ ਦਿਖਾਇਆ, ਦੋ ਤਿੰਨ ਡਾਕਟਰਾਂ ਨਾਲ ਹੋਰਾਂ ਨਾਲ ਵੀ ਰਿਪੋਰਟਾਂ ਦਿਖਾ ਕੇ ਗੱਲ ਕੀਤੀ ਆ, ਪਰ ਡਾਕਟਰ ਦੱਸਦੇ ਆ ਵੀ ਬਾਈਪਾਸ ਸਰਜਰੀ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈਗਾ ਇਹਨਾਂ ਦਾ। ਤੇ ਅਸੀਂ DMC ਤੋਂ ਡਾਕਟਰ ਨਵੇਦ ਅਸਲਮ ਨੇ ਨਾ, ਉਹਨਾਂ ਤੋਂ ਇਹਨਾਂ ਦੀ ਸਰਜਰੀ ਹੋਣੀ ਆ। ਜੇ ਕੋਈ ਭੈਣ ਭਰਾ ਜ਼ਿੰਮੇਵਾਰੀ ਲੈ ਲਵੇ, ਇਹ ਮਾਂ ਦੀ ਅਸੀਂ ਸਰਜਰੀ ਕਰਾ ਦਈਏ ਵਿਚਾਰੀ ਦੀ, ਕਿਉਂਕਿ ਵੈਸੇ 1 ਲੱਖ ਰੁਪਈਆ ਤਾਂ ਵੈਸੇ ਹੀ ਵੱਧ ਲੱਗ ਰਿਹਾ ਇਹਨਾਂ ਦਾ, ਕਿਉਂਕਿ HIV positive ਹੋਣ ਕਰਕੇ ਜਿੰਨੇ ਇੰਸਟਰੂਮੈਂਟ ਯੂਜ਼ ਹੋਣੇ ਆ ਉਹ ਸਾਰੇ ਸੁੱਟਣੇ ਪੈਣੇ ਆ ਉਹਨਾਂ ਨੂੰ। ਤੇ ਇਸ ਕਰਕੇ DMC hospital ਦੇ ਵਿੱਚ ਹੀਰੋ ਹਾਰਟ ਸੈਂਟਰ 'ਚ ਇਹਨਾਂ ਦੀ ਸਰਜਰੀ ਹੋਣੀ ਆ। ਤੇ ਜੇ ਕੋਈ ਭੈਣ ਭਰਾ ਇਸ ਮਾਂ ਦੀ, ਸਵਰਨ ਕੌਰ ਦੀ ਇਲਾਜ ਦੀ ਕੋਈ ਥੋੜ੍ਹੀ ਬਹੁਤੀ ਵੀ ਸੇਵਾ ਕਰ ਦੇਵੇ, ਥੋੜ੍ਹੇ ਥੋੜ੍ਹੇ ਨਾਲ ਸਮੁੰਦਰ ਭਰ ਜਾਂਦਾ, ਤੇ ਮਾਂ ਦੀ ਸਰਜਰੀ ਹੋ ਜਾਵੇ, ਇਹਦੀ ਜਾਨ ਬਚ ਜਾਵੇ ਵਿਚਾਰੀ ਦੀ। ਜਾਨ ਤੋਂ ਵੀ ਜ਼ਿਆਦਾ ਸਭ ਤੋਂ ਵੱਡੀ ਤਕਲੀਫ ਦਰਦ, ਇਹ ਤੋਂ ਝੱਲਿਆ ਨਹੀਂ ਜਾਂਦਾ, ਕਿਉਂਕਿ ਬਲੋਕੇਜ ਆ। ਹੁਣ ਪੇਨ ਕਿਲਰ ਦੇ ਦੇ ਕੇ ਡਾਕਟਰ ਦਰਦ ਨੂੰ ਹਟਾਉਂਦੇ ਨੇ, ਕਿਉਂਕਿ ਹਾਰਟ ਦੇ ਬਾਹਰਲੀਆਂ 3 ਨਸਾਂ ਬਿਲਕੁਲ ਹੀ ਬੰਦ ਨੇ। ਤੇ ਸਾਡਾ ਵੀ ਇਸ ਟਾਈਮ ਮਨ ਨਹੀਂ ਮੰਨ ਰਿਹਾ ਵੀ ਅਸੀਂ ਮਾਤਾ ਦਾ ਇਲਾਜ ਨਾ ਕਰਾਈਏ। 2-3 ਦਿਨ ਹੋ ਗਏ ਅਸੀਂ ਵੀ 605 ਦੇ ਵਿੱਚ ਹੀ ਆ ਵੀ ਕੀ ਕਰੀਏ, ਵੀ ਦਾਖਲ ਕਰਾਈਏ ਕਿ ਨਾ ਕਰਾਈਏ। ਜੇ ਤੁਸੀਂ ਭੈਣ ਭਰਾ ਸਾਥ ਦੇਵੋ ਤਾਂ ਇਸ ਮਾਤਾ ਨੂੰ ਅਸੀਂ ਕੱਲ੍ਹ ਨੂੰ ਦਾਖਲ ਕਰਾ ਦਈਏ, ਤਾਂ ਇਹਦੀ ਸਰਜਰੀ ਹੋ ਜੇ, ਇਹਦੀ ਜਾਨ ਬਚ ਜਾਵੇ ਵਿਚਾਰੀ ਦੀ। ਔਰ ਆਪ ਹੀ ਦੱਸਦੀ ਆ ਵੀ ਕੋਈ ਭੈਣ ਭਰਾ ਕੋਈ ਨਹੀਂ ਹੁਣ ਮੇਰਾ। ਜਦੋਂ ਘਰ ਵਾਲੇ ਦੀ ਮੌਤ ਹੋ ਗਈ, 20 'ਚ ਮੌਤ ਹੋ ਗਈ ਸੀ ਬਾਪੂ ਦੀ, ਬਸ ਉਦੋਂ ਮੁੜ ਕੇ ਇਕੱਲੀ ਹੋਈ ਆ। ਮਾਤਾ, ਉਦੋਂ ਪਹਿਲਾਂ ਘਰ-ਬਾਰ ਪਹਿਲਾਂ ਹੀ ਵਿਕ ਗਿਆ ਸੀ? ਘਰ-ਬਾਰ ਕਿੱਧਰ ਗਿਆ ਤੁਹਾਡਾ?
ਨਹੀਂ, ਘਰ ਬਾਰ ਮੇਰੇ ਸੱਸ ਸਹੁਰੇ ਨੇ ਦਿੱਤਾ ਨਹੀਂ ਜੀ, ਮੈਂ ਤਾਂ ਕਿਰਾਏ 'ਤੇ ਹੀ ਰਹਿੰਦੀ।
ਅੱਛਾ, ਤੁਸੀਂ ਦੋਨੇ ਜਾਣੇ ਕਿਰਾਏ ਤੇ ਰਹਿੰਦੇ ਸੀ, ਬੱਚਾ ਵੀ ਨਹੀਂ ਹੋਇਆ ਸੀ ਕੋਈ?
ਤੇ ਕਿਰਾਏ 'ਤੇ ਨਾ, ਬੱਚਾ ਕੋਈ ਨਹੀਂ।
ਤੇ ਮਾਤਾ, ਜਿਵੇਂ ਚਲੋ ਸਹੁਰਿਆਂ ਵੱਲੋਂ ਤਾਂ ਸੀਗਾ ਹੀ, ਪੇਕਿਆਂ ਵੱਲੋਂ ਵੀ ਕਾਹਤੋਂ ਨਹੀਂ ਕੋਈ ਬੁਲਾਉਂਦਾ ਫਿਰ? ਕਾਹਤੋਂ ਨਹੀਂ ਆਉਂਦਾ ਕੋਈ ਉਹਨਾਂ ਨਾਲ ਵੀ ਨਹੀਂ?
ਪੇਕੇ ਕਹਿੰਦੇ ਨਹੀਂ ਇਹਨੂੰ ਤਲਾਕ ਦੇ ਦੇ, ਨਹੀਂ ਸਾਡੇ ਕੋਲ ਸੁੱਟ ਜਾ।
ਅੱਛਾ,
ਨਹੀਂ ਸਾਨੂੰ ਛੱਡਦੇ, ਨਹੀਂ ਇਹਨੂੰ ਛੱਡਦੇ।
ਜਾਂ ਇਹਨੂੰ ਛੱਡਦੇ ਜਾਂ ਸਾਨੂੰ ਛੱਡਦੇ, ਕਹਿੰਦੇ ਤੂੰ ਇਹਨੂੰ ਛੱਡਿਆ ਨਹੀਂ।
ਫਿਰ ਦਾਰੂ ਜ਼ਿਆਦਾ ਪੀਂਦੇ ਤੇ ਦਾਰੂ ਕਰਕੇ ਇਹਨੂੰ ਤਾਂ ਇੱਕ ਮਹੀਨਾ ਪਹਿਲਾਂ ਹੀ ਲੋਕ ਮਾਰ ਦਿੰਦੇ ਕੁੱਟ-ਕੁੱਟ ਕੇ।
ਤੇ ਮਾਤਾ ਦੇ ਸੰਤਾਂ ਵਾਲੀ ਮੋਹਾਲੀ ਪੇਕੇ ਆ ਤੇ ਸਹੁਰੇ ਮਾਤਾ ਦੇ ਹੈਗੇ ਆ ਜਮੰਦੇ ਪਿੰਡ।
ਉਹਨਾਂ ਨੂੰ ਵੀ ਬੇਨਤੀ, ਜੇ ਸਾਡਾ ਕੋਈ ਵੀਡੀਓ ਦੇਖਦਾ ਵੀਰ ਭਰਾ ਸਾਡਾ, ਤਾਂ ਪਲੀਜ਼ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਆ ਕੇ ਇਲਾਜ ਕਰਾ ਦਿਓ ਮਾਤਾ ਦਾ ਜਾਂ ਕੁਛ, ਥੋੜ੍ਹਾ ਮਿਲ ਹੀ ਜਾਓ, ਚਲੋ ਥੋੜ੍ਹਾ ਹੌਸਲਾ ਹੋ ਜਾਊਗਾ ਮਾਂ ਨੂੰ। ਜ਼ਰੂਰ ਜੀ ਇਸ ਵੀਡੀਓ ਨੂੰ ਸ਼ੇਅਰ ਕਰਿਓ, ਮਾਤਾ ਦੇ ਇਲਾਜ ਵਾਸਤੇ ਕੋਈ ਭੈਣ ਭਰਾ ਮਦਦ ਕਰ ਸਕਦਾ ਤਾਂ ਮਦਦ ਵੀ ਕਰੇ। Waheguru ਜੀ ਕਾ ਖਾਲਸਾ, waheguru.